ਮੈਂ ਪੰਜ ਪੁੱਤਰਾਂ ਦੀ ਮਾਂ ਲੋਕੋ, ਮੇਰੇ ਮੰਜੇ ਲਈ ਨਾ ਥਾਂ ਲੋਕੋ। ਨਿੱਕੇ ਹੁੰਦੇ ਪੁੱਤ ਲੜਦੇ ਸੀ, ਮਾਂ ਮੇਰੀ ਆ, ਮਾਂ ਮੇਰੀ ਆ। ਹੁਣ ਤੱਕ ਕੇ ਕਰਨ ਪਛਾਂ ਲੋਕੋ। ਬਹੁਤ ਵੀਡੀਓ ਨੂੰ ਤੁਸੀਂ ਸ਼ੇਅਰ ਕਰਦੇ ਹੋ, ਜਿਹੜੀਆਂ ਅੱਜ ਕੱਲ੍ਹ ਵੀ ਦੇਖ ਰਹੇ ਹੋ ਵੀਡੀਓ, ਬਹੁਤ ਮਾੜੀਆਂ ਵੀਡੀਓ ਨੂੰ ਸ਼ੇਅਰ ਕਰਦੇ ਹੋ। ਅੱਜ ਮਾਂ ਲਈ, ਜੇ ਤੁਸੀਂ ਆਪਣੀ ਮਾਂ ਨੂੰ ਪਿਆਰ ਕਰਦੇ ਹੋ ਤੇ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਤੇ ਲਾਈਕ ਕਮੈਂਟ ਜ਼ਰੂਰ ਕਰਿਓ, ਇਹ ਗਾਣਾ ਕਿੱਦਾਂ ਦਾ। ਸੋ ਜਿਹੜੇ ਜਿਹੜੇ ਆਪਣੀ ਮਾਂ ਨੂੰ ਪਿਆਰ ਕਰਦੇ, ਜ਼ਰੂਰ ਸ਼ੇਅਰ ਕਰ ਦਿਓ ਗਾਣਾ ਸੁਣ ਕੇ। ਮੈਂ ਪੰਜ ਪੁੱਤਰਾਂ ਦੀ ਮਾਂ ਲੋਕੋ, ਮੇਰੇ ਮੰਜੇ ਲਈ ਨਾ ਥਾਂ ਲੋਕੋ। ਮੈਂ ਪੰਜ ਪੁੱਤਰਾਂ ਦੀ ਮਾਂ ਲੋਕੋ, ਮੇਰੇ ਮੰਜੇ ਲਈ ਨਾ ਥਾਂ ਲੋਕੋ। ਨਿੱਕੇ ਹੁੰਦੇ ਪੁੱਤ ਲੜਦੇ ਸੀ, ਨਿੱਕੇ ਹੁੰਦੇ ਪੁੱਤ ਲੜਦੇ ਸੀ, ਮਾਂ ਮੇਰੀ ਆ, ਮਾਂ ਮੇਰੀ ਆ। ਹੁਣ ਤੱਕ ਕੇ ਕਰਨ ਪਛਾਂ ਲੋਕੋ। ਮੈਂ ਪੰਜ ਪੁੱਤਰਾਂ ਦੀ ਮਾਂ ਲੋਕੋ, ਮੇਰੇ ਮੰਜੇ ਲਈ ਨਾ ਥਾਂ ਲੋਕੋ। ਪੁੱਤ ਘੁੰਮਦੇ ਨੇ ਵਿੱਚ ਕਾਰਾਂ ਦੇ, ਮਾਂ ਮੰਗਦੀ ਵਿੱਚ ਬਾਜ਼ਾਰਾਂ ਦੇ। ਪੁੱਤ ਘੁੰਮਦੇ ਨੇ ਵਿੱਚ ਕਾਰਾਂ ਦੇ, ਮਾਂ ਮੰਗਦੀ ਵਿੱਚ ਬਾਜ਼ਾਰਾਂ ਦੇ। ਮੇਰੇ ਸਿਰ ਢੱਕਣ ਨੂੰ ਨਾ ਥਾਂ ਲੋਕੋ। ਮੈਂ ਪੰਜ ਪੁੱਤਰਾਂ ਦੀ ਮਾਂ ਲੋਕੋ, ਮੇਰੇ ਮੰਜੇ ਲਈ ਨਾ ਥਾਂ ਲੋਕੋ। ਮੈਂ ਪੰਜ ਪੁੱਤਰਾਂ ਦੀ ਮਾਂ ਲੋਕੋ, ਮੇਰੇ ਮੰਜੇ ਲਈ ਨਾ ਥਾਂ ਲੋਕੋ। ਸਤਿ ਸ਼੍ਰੀ ਅਕਾਲ ਜੀ। ਜੇ ਚੰਗਾ ਲੱਗੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਜੇ ਮਾਂ ਨੂੰ ਪਿਆਰ ਕਰਦੇ ਹੋ ਤਾਂ ਇਸ ਗਾਣੇ ਨੂੰ ਜ਼ਰੂਰ ਸ਼ੇਅਰ ਕਰਿਓ। ਬਹੁਤ ਲੋਕ ਮਾੜੀਆਂ ਵੀਡੀਓ ਨੂੰ ਸ਼ੇਅਰ ਕਰਦੇ ਆ, ਅੱਜ ਮਾਂ ਵਾਸਤੇ ਜ਼ਰੂਰ ਸ਼ੇਅਰ ਕਰ ਦਿਓ। Thank you.